ਇੱਥੋਂ ਕਿਵੇਂ ਲੰਘ ਜੀ? ਕਿੰਨੇ ਬਾਈ ਲੈਂਦਾ?
ਓਏ ਐ ਹੁਣ ਰੁਪਈਏ ਦਊਗਾ ਤੈਨੂੰ, ਐ ਤਾਂ ਫੋਕੇ ਦੇ ਜੋ ਮੰਡੀ 'ਚ ਖੜਾ।
ਛੱਡ ਲਾ ਬੱਚਾ, ਛੱਡ ਲਾ।
ਠੀਕ ਹੈ ਤੈਨੂੰ।
ਉਹ ਠੀਕ ਆ ਫਿਰ ਕਾਹਨੂੰ ਯਾਰ।
ਲੈ ਵੀ ਦੋਸਤੋ, ਆਪਾਂ ਅੱਜ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ, ਤੇ ਜਿਹੜੀ ਮਾਨਸਾ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਥੋੜਾ ਜਿਹਾ ਗੱਲ ਜਿਹੜੀ ਭੱਬਲ ਭੂਸੇ 'ਚ ਪਈ ਹੋਈ ਆ, ਮੰਡੀ ਬੰਦ ਕਰੀਆਂ ਹੋਈਆਂ, ਫਿਰ ਵੀ ਜਿਹੜੀ ਮੰਡੀ ਲੱਗ ਜਾਂਦੀ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ ਹਵਾਨਾ ਜੋਸ਼ ਕੱਟੀ ਦਾ, ਤੇ ਬਹੁਤ ਤਕੜੀ ਆਰਡਰ ਵਾਲੀ ਝੋਟੀ ਜਿਹੜੀ ਤਿਆਰ ਹੋਈ ਹੈ। ਮੋੜਦਾ ਬਾਈ। ਤੇ ਬਾਕੀ ਪੂਰੀ ਜਿਹੜੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਥਣਾ ਦਾ ਸਪੇਸ ਆ ਜਿਹੜਾ ਸੋਹਣਾ, ਕੱਲਾ ਕੱਲਾ ਥਣ ਲੱਗਿਆ, ਪਿੱਠ ਫੋੜੇ ਦੀ ਬਣਤਰ ਜਿਹੜੀ ਚੰਗੀ ਆ। ਬਾਕੀ ਤਾਜੀ ਸੂਈ ਹੋਈ ਆ, ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਤੇ ਨਾੜੂਆ ਵੀ ਜਿਹੜਾ ਬੱਚੇ ਦੀ ਨਾ ਥੋੜਾ ਜਿਹਾ ਮੋਬਾਈਲ ਨੂੰ ਜਾਵੇ ਘੂਰਦੀ ਹੈ ਨਾ। ਤੇ ਪੂਰੀ ਜਾਣਕਾਰੀ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਬੱਚਾ ਜਿਹੜਾ ਇਹਦਾ ਮੂਹਰੇ ਦੇਖ ਸਕਦੇ ਤੁਸੀਂ, ਉਹ ਖੜਾ ਹਨਾ। ਬਾਕੀ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਬਾਈ ਨਾਲ ਕਰਾਉਣਾ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਨਾਮ ਦੱਸੀ।
ਨਾਮ ਮੁਨੀਮ ਸਿੰਘ ਜੀ। ਨਾਮ ਮੁਨੀਮ ਸਿੰਘ ਜੀ।
ਮਨੀਮ, ਠੀਕ ਆ। ਤੇ ਮਨੀਮ ਬਾਈ ਪਿੰਡ ਕਿਹੜਾ?
ਭਾਈ ਦੇਸਾ ਜੀ।
ਭਾਈ ਦੇਸਾ, ਜ਼ਿਲ੍ਹਾ ਮਾਨਸਾ ਨਾ?
ਹਾਂਜੀ।
ਠੀਕ ਆ। ਤੇ ਇੱਕ ਵਾਰੀ ਮੈਂ ਮੋਬਾਈਲ ਨੰਬਰ ਦੱਸੀ।
62841 92751।
62841 92751, ਇਹ ਮਨੀਮ ਦਾ ਨੰਬਰ ਆ। ਪਿੰਡ ਆ ਭਾਈ ਦੇਸਾ ਤੇ ਜ਼ਿਲ੍ਹਾ ਮਾਨਸਾ।
ਹਾਂਜੀ।
ਤੇ ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਸਹੀ ਕਹਿ ਦੇਣਾ ਹੋਗਾ ਸੂਈ ਨੂੰ ਉਹਨੂੰ?
ਇਹਨੂੰ 20-25 ਦਿਨ ਹੋ ਗਏ ਸੂਈ ਨੂੰ।
20-25 ਦਿਨ, ਠੀਕ ਆ। ਤੇ ਹੁਣ ਬਾਈ ਦੁੱਧ ਕਿੰਨਾ ਇਸ ਵਕਤ?
ਦੁੱਧ ਹੈਗਾ ਜੀ 12 ਲੀਟਰ ਜੀ।
12 ਲੀਟਰ ਪੂਰਾ ਜਾਵਾਂ?
ਹਾਂਜੀ।
ਠੀਕ ਆ। ਤੇ ਰੇਟ ਦੇ ਗੱਲ ਆ ਜਾਂਦੀ ਬਾਈ, ਰੇਟ ਕੀ ਕਰਤਾ?
ਰੇਟ ਲੱਖ ਰੁਪਿਆ ਕਰਦੇ ਆਂ ਜੀ।
1 ਲੱਖ?
ਹਾਂਜੀ।
ਠੀਕ ਆ। ਤੇ ਮਾਨਤਾਨ ਹੋਊਗਾ?
ਹਾਂਜੀ, ਮਾਨ।
ਕਿੰਨਾ ਕਰ ਦੇਗਾ?
ਉਹਦਾ ਕੋਈ ਨਹੀਂ।
ਠੀਕ ਆ, ਮੌਕੇ ਦੀ ਗੱਲ ਆ। ਲੈ ਬਈ ਰੇਟ ਲੱਖ ਰੁਪਈਆ ਕਰਦਾ, ਬਾਕੀ ਕਹਿੰਦਾ ਮੌਕੇ ਦੀ ਗੱਲ ਆ। ਤੇ ਝੋਟੀ ਚੰਗੀ ਆ, 20-25 ਦਿਨ ਸੂਈ ਹੋਈ ਆ। ਤੇ ਦੁੱਧ ਬਾਈ ਤਿਆਰ ਦੱਸਿਆ ਸੀਗਾ?
ਦੁੱਧ 12 ਲੀਟਰ।
12 ਲੀਟਰ ਕਹਿੰਦਾ ਹੁਣ ਤਿਆਰ ਆ, ਤਸੱਲੀ ਕਰਨੀ ਕੋਈ ਕਰ ਸਕਦਾ ਹਨਾ।
ਹਾਂਜੀ।
ਤੇ ਦੋ ਟਾਈਮ ਤਸੱਲੀ ਤੁਸੀਂ ਕਰਕੇ ਜਿਹੜੀ ਖਰੀਦ ਸਕਦੇ ਹੋ। ਤੇ ਬਾਕੀ ਇੱਕ ਬਾਈ ਕੋਲੇ ਹੋਰ ਵੀ ਹੈ ਤੋਕੜ, ਤੇ ਉਹ ਵੀ ਦਿਖਾ ਦਈਏ। ਤੇ ਇੱਕ ਵਾਰੀ ਤੁਰਦੇ ਨੂੰ ਤੁਸੀਂ ਚੈੱਕ ਕਰ ਲਿਓ, ਸਿੰਗ ਥੋੜੇ ਜਿਹੇ ਖੁੱਲੇ ਨੇ, ਤੇ ਥਣਾਂ ਦੀ ਜਿਹੜੀ ਬਣਤਰ ਆ ਚੰਗੀ ਆ, ਕੱਲਾ ਕੱਲਾ ਥਣ ਲੱਗਿਆ। ਤੇ ਬਾਕੀ ਤੁਰਦੀ ਤੁਸੀਂ ਚੈੱਕ ਕਰ ਲਓ ਹਨਾ। ਪਿੱਠ ਫੋੜੇ ਦੀ ਬਣਾਵਟ ਦੀ ਗੱਲ ਕਰੀਏ ਤੇ ਦੁੱਧ ਦੱਧ ਬਾਈ ਕਹਿੰਦਾ ਚੰਗਾ ਹੁਣ ਵੀ ਇਸ ਟਾਈਮ ਨਾਲੇ ਤੋਕੜਾਂ ਦੇ ਵਿੱਚ ਆ ਜਾਂਦੀ ਆ। ਬਾਕੀ ਆਪਾਂ ਇਹਦੀ ਵੀ ਤੁਹਾਨੂੰ ਜਾਣਕਾਰੀ ਜਿਹੜੀ ਲੈ ਕੇ ਦੇਵਾਂਗੇ। ਸਾਹਮਣੇ ਬੱਚਾ ਖੜਾ ਤੇ ਤੋਕੜ ਆ ਗਈ ਇੱਕ। ਇਹਦੇ ਵੀ ਆਪਾਂ ਤੁਹਾਨੂੰ ਜਿਹੜੀ ਡਿਟੇਲ ਬਾਈ ਤੋਂ ਪੁੱਛ ਕੇ ਦਿੰਨੇ ਆ। ਤੇ ਬਾਈ ਜਿਹੜੀ ਆ ਆਪਾਂ ਹੁਣ ਤੋਰ ਕੇ ਦਿਖਾਈ ਆ, ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਜੀ ਡੂਢ ਮਹੀਨਾ ਹੋ ਗਿਆ।
ਡੂਢ ਮਹੀਨਾ ਸੂਈ ਨੂੰ?
ਹਾਂਜੀ।
ਠੀਕ ਆ, ਸਾਹਮਣੇ ਬੱਚਾ ਖੜਾ ਹਨਾ।
ਹਾਂਜੀ।
ਤੇ ਦੁੱਧ ਬਾਈ ਹੁਣ ਕਿੰਨਾ ਟਾਈਮ ਤਿਆਰ ਆ?
ਦੁੱਧ 11 ਲੀਟਰ ਹੈ ਜੀ, ਸਹੀ।
11 ਲੀਟਰ ਹੈ ਜੀ ਦੁੱਧ ਸਹੀ।
11 ਲੀਟਰ ਤਿਆਰ ਆ।
ਹਾਂਜੀ, ਤਿਆਰ ਹੈ।
ਲੈ ਵੀ ਮਿੱਤਰੋ, ਜਿਹੜਾ ਲੇਵਾ ਤਾਜੀ ਸੂਈ ਵਰਗਾ ਹੁਣ ਵੀ ਇਹਦਾ ਦੀਂਦਾ, ਤੇ 11 ਲੀਟਰ ਬਾਈ ਕਹਿੰਦਾ ਦੁੱਧ ਹੁਣ ਤਿਆਰ ਆ ਤੇ ਡੂਢ ਮਹੀਨੇ ਸੂਈ ਹੋਈ ਆ।
ਹਾਂਜੀ। ਹਾਂਜੀ।
ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ, ਇਹਦਾ ਰੇਟ ਕੀ ਕਰਤਾ?
ਰੇਟ ਆਪਾਂ 95,000 ਕਰਦੇ ਆ ਜੀ ਇਹਦਾ।
95,000। ਕਿੰਨਾ ਮਾਨਤਾਨ ਕਰੇਗਾ?
ਮਾਨ ਤਾਨ ਕੋਈ ਨਾ ਜੀ, ਉਹ ਮੌਕੇ ਤੇ।
ਮੌਕੇ ਦੀ ਗੱਲ ਆ।
ਹਾਂਜੀ।
ਠੀਕ ਆ, ਰੇਟ ਬਾਈ ਦਾ 95,000 ਆ, ਮਾਨਤਾਨ ਕਹਿੰਦਾ ਮੌਕੇ ਦੀ ਗੱਲ ਆ, ਜ਼ਰੂਰ ਕਰਕੇ ਤੋਰਾਂਗੇ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਪਿੰਡ ਭਾਈ ਦੇਸਾ ਤੇ ਜ਼ਿਲ੍ਹਾ ਮਾਨਸਾ ਮਿੱਤਰੋ। ਲੈ ਮਿੱਤਰੋ, ਇੱਕ ਨਾ ਆਪਾਂ ਤੋਕੜ ਗੱਭਣ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਬੱਚਾ ਵੀ ਸਾਹਮਣੇ ਨਾਲ ਆ। ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਿਓ। ਇਧਰ ਨੂੰ ਲੈ ਚੱਲ ਬਾਈ, ਇਧਰ ਨੂੰ ਲੈ ਚੱਲ। ਤੇ ਬਾਕੀ ਤੋਰ ਕੇ ਆਪਾਂ ਦਿਖਾਉਣ ਲੱਗੇ ਆ, ਤੋਕੜ ਗੱਭਣ ਆਗੀ, ਥਣਾ ਸਾਇ ਕੱਲਾ ਕੱਲਾ। ਤੇ ਬਾਕੀ ਬਾਈ ਤੋਂ ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦੇ। ਮੋੜ ਦਾ ਬਾਈ, ਕਿਉਂਕਿ ਮਾਨਸਾ ਜਿਹੜੀ ਮੰਡੀ ਆ ਹਜੇ ਇਹ ਭੱਬਲ ਭੂਸੇ ਦੇ ਵਿੱਚ ਆ, ਤੇ ਕੋਈ ਭਰਾ ਕਹਿੰਦਾ ਲੱਗੂ ਤੇ ਕੋਈ ਕਹਿੰਦਾ ਲੱਗਦੀ ਨਹੀਂ, ਤਾਂ ਕਰਕੇ ਜਿਹੜਾ ਮਾਲ ਆ ਤੁਹਾਨੂੰ ਉਹ ਵੀ ਸਾਰਾ ਦਿਖਾਉਣਾ ਵੀ ਕਿੰਨਾ ਆਇਆ ਹਨਾ। ਤੇ ਮੰਡੀ ਵੈਸੇ ਊਂ ਬੰਦ ਨੇ ਮੰਡੀਆਂ ਜਿਵੇਂ, ਤੇ ਮੰਡੀ ਕੁਛ ਨਾ ਕੁਛ ਲੋਕ ਜਿਹੜੇ ਫੇਰ ਵੀ ਮੰਡੀ ਤੇ ਪਹੁੰਚ ਜਾਂਦੇ ਆ। ਤੇ ਬਾਕੀ ਆਪਾਂ ਜਾਣਕਾਰੀ ਲੈ ਕੇ ਆਉਂਦੇ ਹਾਂ ਮਗਰ ਜਿਹੜੀ ਕੱਟੀ, ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ ਪਹਿਲਾਂ।
ਨਾਮ ਜਸਵੀਰ ਹੈ ਬਈ।
ਠੀਕ ਹੈ ਜਸਵੀਰ ਬਾਈ, ਪਿੰਡ?
ਪਿੰਡ ਖਨੌਰਾ ਬਈ।
ਖਨੌਰਾ, ਜ਼ਿਲ੍ਹਾ?
ਜ਼ਿਲ੍ਹਾ ਫਤਿਹਾਬਾਦ।
ਫਤਿਹਾਬਾਦ, ਹਰਿਆਣੇ ਚੋਂ ਆਇਆ।
ਹਾਂ ਬਈ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲੀ ਜਸਵੀਰ।
ਮੋਬਾਈਲ ਨੰਬਰ 7357548491।
ਠੀਕ ਹੈ, ਤੇ ਬਾਈ ਜਸਵੀਰ ਜਿਹੜੀ ਆਪਾਂ ਤੋਰ ਕੇ ਦਿਖਾਈ ਮੱਝ, ਕਿੰਨਵੇਂ ਸੂਏ ਇਹ?
ਇਹ ਤੀਸਰੇ ਸੂਏ ਬਈ।
ਤੀਜੇ ਸੂਏ। ਠੀਕ ਆ, ਤੇ ਗੱਭਣ ਕਿੰਨੇ ਟਾਈਮ ਦੀ ਬਾਈ?
ਗੱਭਣ ਹੈਗੇ 2-2.5 ਮਹੀਨੇ ਦੀ ਬਈ।
2-2.5 ਮਹੀਨੇ। ਚੈੱਕ ਆ ਗਈ?
ਹਾਂ, ਚੈੱਕ ਹੈ ਬਈ।
ਠੀਕ ਆ, ਮੰਨ ਲਾ ਤਸੱਲੀ ਕਰਕੇ ਲੈ ਲੈ ਕੋਈ ਵੀ ਬਾਈ ਲੈਂਦਾ।
ਹਾਂ ਬਈ, ਹਾਂ ਬਈ।
ਤੇ ਦੁੱਧ ਹੁਣ ਕਿੰਨਾ ਇਸ ਟਾਈਮ?
ਦੁੱਧ 6 ਕਿਲੋ ਹੈ ਬਈ।
6 ਕਿਲੋ ਪੂਰਾ। ਬੱਚੇ ਦੇ ਮਿਲਦੀ ਆ?
ਹਾਂ ਬਈ, ਹਾਂ, ਬੱਚੇ ਦੇ ਮਿਲਦੀ ਹੈ।
ਠੀਕ ਆ, ਤੇ ਰੇਟ ਬਾਈ ਕੀ ਕਰਤਾ?
ਰੇਟ 65,000 ਬਈ।
ਮਾਨਦਾਨ ਕਿੰਨਾ ਕਰੇਗਾ?
ਕੋਈ ਨਹੀਂ, ਕਰਦਾ ਹੈ ਬਈ।
ਮੌਕੇ ਤੇ।
ਹਾਂ, ਓਕੇ।
ਲੈ ਮਿੱਤਰੋ, ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਰੇਟ 65,000 ਕਰਦਾ, 2.5 ਮਹੀਨਿਆਂ ਦੀ ਗੱਭਣ ਦਾ, ਚੈੱਕ ਪਾਸ ਕਰਾ ਕੇ ਲੈ ਜਾਓ ਕੋਈ ਵੀ। ਤੇ 65,000 ਰੇਟ ਕਰਦਾ ਬਾਈ, ਫਤਿਹਾਬਾਦ ਕੰਨੀਓ ਆਏ ਨੇ ਹਰਿਆਣੇ ਚੋਂ। ਤੇ 6 ਕਿਲੋ ਜਿਹੜਾ ਹੁਣ ਵੀ ਦੁੱਧ ਦਿੰਦੀ ਆ ਮੱਝ, ਮਗਰ ਕੱਟੀ ਆ। ਬਾਕੀ ਜਿਹੜਾ ਮੰਡੀ ਦਾ ਮਾਹੌਲ ਤੁਹਾਨੂੰ ਦਿਖਾਉਣ ਲੱਗਾ ਮੈਂ, ਤੇ ਪਸ਼ੂ ਜਿਹੜੇ ਸਾਰੇ 100 ਕੁ ਪਸ਼ੂ ਪਹੁੰਚੇ ਨਹੀਂ ਹੋਣੇ, ਸਾਰੇ 50-60 ਪਸ਼ੂ ਜਿਹੜੇ ਇੱਥੇ ਪਹੁੰਚੇ ਹੋਣਗੇ ਹਜੇ ਤੱਕ। ਟਾਈਮ ਵੀ ਵਾਹਵਾ ਹੋ ਚੱਲਿਆ, ਕਿਉਂਕਿ ਵਿੱਚ ਭਰਾਵਾਂ ਨੂੰ ਜਿਵੇਂ ਮੰਨ ਲਾ ਪਤਾ ਨਹੀਂ ਨਾ, ਤੇ ਵੀ ਮੰਡੀ ਜਿਹੜੀ ਭੱਬਲ ਭੂਸੇ ਜਗ੍ਹਾ ਲਾ ਜੇ ਵਿੱਚ ਕੋਈ ਵੀ ਕਹਿੰਦਾ ਲੱਗੂਗੀ, ਕੋਈ ਕਹਿੰਦਾ ਲੱਗਦੀ ਨਹੀਂ, ਜਿਹੜੀਆਂ ਮੰਡੀਆਂ ਬੰਦ ਕਰੀਆਂ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਣਾ। ਤੇ ਬਾਈ ਅੱਜ ਕੀ ਗੱਲ ਹੋ ਗਈ, ਮੰਡੀ ਘੱਟ ਭਰੀ ਆ?
ਮੰਡੀ ਦਾ ਸੀਜ਼ਨ ਕਰਕੇ, ਹੋਰ ਤਾਂ ਕੋਈ ਚੱਕਰ ਨਹੀਂ।
ਸੀਜ਼ਨ ਕਰਕੇ, ਨਾਲੇ ਕਹਿੰਦੇ ਬੰਦ ਆ ਗਈਆਂ।
ਬੰਦ ਬਈ ਕਿਵੇਂ, ਗਵਰਨਮੈਂਟ ਕੇ ਪਹਿਲਾਂ ਲੋਕਾਂ ਨੇ ਪੈਸਾ ਟਕਾ ਵੀ ਦੇਣਾ ਹੁੰਦਾ ਯਾਰ।
ਹਾਂ ਇਹ ਤਾਂ ਹੈ। ਨਹੀਂ ਜਿਵੇਂ ਹੁਣ ਮੌੜ ਮੰਡੀ ਮੰਨ ਲਾ ਆਪਣੇ ਠੇਕੇਦਾਰਾਂ ਨੇ ਮੰਡੀ ਲਾਈ ਨਹੀਂ, ਤੇ ਉਹ ਮੰਡੀ ਲੱਗੀ ਸੀ,
ਹਾਂ, ਫਿਰ ਲੋਕ ਤਾਂ ਲਾਉਣਗੇ ਜਦੋਂ ਲੈਣ ਦੇਣਾ ਨਾ ਸਭ ਦਾ ਸਰਕਲ ਹੈਗਾ, ਫਿਰ ਰੁਕੂ ਕਿਵੇਂ?
ਲੋਕ ਤਾਂ ਲਾਉਣਗੇ। ਹਾਂ ਬਾਕੀ ਸਹੀ ਗੱਲ ਆ ਬਾਈ, ਪੈਸੇ ਪੂਸੇ ਦੇਣੇ ਹੁੰਦੇ ਹਨਾ, ਤੇ ਵਪਾਰੀਆਂ ਨੂੰ ਵੀ ਔਖਾ ਹੋ ਜਾਂਦਾ ਹਨਾ ਧਾਰ ਧੂਰ।
ਹੋਰ ਬਾਕੀ 30 ਤਰੀਕ ਤੱਕ ਹੀ ਆ ਇਹ, ਬਾਹਲਾ ਨਹੀਂ।
ਠੀਕ ਆ, ਵੀ 30 ਤਰੀਕ ਤੋਂ ਬਾਅਦ ਤਾਂ ਰੈਗੂਲਰ ਹੀ ਹੋ ਜਾਣੀ ਆ।
ਨਹੀਂ ਤਾਂ ਫਿਰ ਲੋਕ ਆਪ ਹੀ ਲਾਉਣਗੇ।
ਠੀਕ ਆ, ਵੀ 1 ਤਰੀਕ ਤੋਂ ਮੰਨ ਲਾ ਆਪ ਲਾਉਣਗੇ ਹੀ ਲਾਉਣਗੇ
ਹਾਂ ਬਈ, ਸਹੀ ਗੱਲ ਆ ਯਾਰ, ਸਰਕਲ ਨਹੀਂ ਨਾ ਚੱਲਦਾ।
ਬਿਲਕੁਲ। ਤੇ ਬਾਕੀ ਅਗਲੀਆਂ ਮੰਡੀਆਂ ਤੋਂ ਤਾਂ 1 ਤਰੀਕ ਤੋਂ ਤਾਂ ਮੰਡੀਆਂ ਕਹਿੰਦਾ ਬਾਈ ਕਹਿੰਦਾ ਚੱਲ ਪੈਣੀਆਂ, ਪਰ ਜੋ ਵੀ ਸਰਕਲ ਹੁੰਦਾ ਨਾ ਦੇਣ ਲੈਣ ਦਾ ਸਾਰਾ ਪੈਸਿਆਂ ਦਾ, ਤੇ ਉਹ ਜਿਹੜਾ ਖੜ ਜਾਂਦਾ ਗਾ। ਤਾਂ ਕਰਕੇ ਹਜੇ ਵਿੱਚ ਲੋਕ ਭੱਬਲ ਭੂਸੇ 'ਚ ਨੇ ਵੀ ਮੰਡੀ ਦਾ ਨਹੀਂ ਬੰਦ ਆ, ਤਾਂ ਕਰਕੇ ਏਖੜ ਜਿਹੜਾ ਪਸ਼ੂ ਨੂੰ ਲਾਉਣਾ ਵੀ ਖਰਾਬ ਨਾ ਹੋ ਜਾਵੇ। ਤੇ ਬਾਕੀ ਆਪਾਂ ਸਾਰੀ ਗੱਲਬਾਤ ਤੁਹਾਨੂੰ ਬਾਈ ਨਾਲ ਕਰਾ ਹੀ ਦਿੱਤੀ ਆ। ਅੱਜ ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਮਾਨਸਾ, ਤੇ ਪਿਛਲੇ ਸ਼ੁੱਕਰਵਾਰ ਵੀ ਮੰਡੀ ਇਹ ਲੱਗੀ ਸੀਗੀ ਤੇ ਅੱਜ ਵੀ ਮੰਡੀ ਲੱਗੀ ਆ। ਪਸ਼ੂ ਹੈਗੇ ਮੰਨ ਲਾ 60-70, ਤੇ ਬਾਕੀ ਝੋਟੀ ਤੋਰ ਕੇ ਦਿਖਾਉਣੇ ਆ। ਤੇ ਬਾਕੀ ਬਾਈ ਇਹ ਵੀ ਲੇਟ ਆਏ ਨੇ ਥੋੜਾ, ਤਾਂ ਕਰਕੇ ਨਵਾਉਣ ਲੱਗ ਗਏ। ਤੇ ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ, ਝੋਟੀ ਚੰਗੀ ਆ ਮਿੱਤਰੋ, ਤੇ ਥਣ ਲੇਵਾ ਬਿਲਕੁਲ ਸਾਫ਼ ਆ ਗਈ। ਮੋੜਦਾ ਬਾਈ ਮੋੜਦਾ। ਤੇ ਬਾਕੀ ਝੋਟੀ ਦੇ ਵਿੱਚ ਕਮੀ ਕੋਈ ਹੈ ਨਹੀਂਗੀ, ਟੌਪ ਕੁਆਲਿਟੀ ਵਾਲੀ ਝੋਟੀ ਹੈਗੀ। ਤੇ ਬਾਕੀ ਸੂਈ ਹੈ ਜਾਂ ਗੱਭਣ ਬਾਈ ਤੋਂ ਆਪਾਂ ਪਤਾ ਕਰਕੇ ਦਿੰਨੇ ਹਾਂ। ਮਾਨਸਾ ਮੰਡੀ ਤੇ ਲੈ ਕੇ ਅੱਜ ਪਹੁੰਚਿਆ ਹੋਇਆ ਸੀਗਾ ਤੇ ਆਰਡਰ ਦੀ ਜਿਹੜੀ ਬਣਤਰ ਆ ਗਈ ਸੋਹਣੀ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਰੇਟ ਰੂਟ ਸਾਰਾ ਪੁੱਛ ਕੇ ਦਿੰਦੇ ਹਾਂ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਉੱਚਾ ਬੋਲੀ ਬਾਈ, ਨਾਮ ਦੱਸੀ ਪਹਿਲਾਂ ਤਾਂ।
ਸਤਨਾਮ ਸਿੰਘ, ਕਣਕਵਾਲ ਚਹਿਲਾਂ।
ਸਤਨਾਮ, ਪਿੰਡ ਕਣਕਵਾਲ ਚਹਿਲਾਂ, ਜ਼ਿਲ੍ਹਾ ਬਾਈ?
ਜ਼ਿਲ੍ਹਾ ਮਾਨਸਾ।
ਮਾਨਸਾ, ਠੀਕ ਆ। ਤੇ ਸਤਨਾਮ, ਜਿਹੜੀ ਆਪਾਂ ਝੋਟੀ ਦਿਖਾਈ ਆ ਬਈ, ਇਹ ਕਿਵੇਂ ਤੋਕੜਾ ਕੇ ਮੰਨ ਲਾ ਸੂਈ ਹੋਈ ਹੈ?
ਇਹ 25 ਦਿਨ ਤਾਂ ਹੋ ਗਏ ਟੀਕਾ ਭਰਾਏ ਨੂੰ।
ਠੀਕ ਆ ਭਰਾ, ਇਹਨੂੰ 25 ਦਿਨ ਹੋ ਗਏ।
9 ਲੀਟਰ ਦੁੱਧ ਆ, ਚਾਟ ਤੇ ਮਿਲਦੀ ਆ।
ਚਾਟ ਤੇ ਮਿਲਦੀ, ਬੱਚਾ ਹੈ ਨਹੀਂ?
ਬੱਚਾ ਹੈ ਨਹੀਂ, ਬੱਚਾ ਇਹਦਾ ਮਰ ਗਿਆ ਸੀ ਯਾਰ ਕੱਟਾ।
ਠੀਕ ਆ। ਮੈਂ ਤੇ ਕਿਵੇਂ ਸੂਏ ਸੀ ਬਾਈ?
ਸੂਆ ਇਹ ਦੂਜਾ ਸੂਈ ਹੋਈ ਆ।
ਦੂਜਾ ਸੂਈ ਹੋਈ ਆ, ਠੀਕ ਆ। ਤੇ ਹੁਣ ਦੁੱਧ ਬਾਈ ਕਿੰਨਾ?
ਦੁੱਧ 9 ਕਿਲੋ।
9 ਕਿਲੋ ਪੂਰਾ ਜਮਾ।
ਚਾਟ ਤੇ ਮਿਲਦੀ ਆ, ਹਾਂ ਖਾਲੀ।
ਠੀਕ ਹੈ। ਇੱਕ ਵਾਰੀ ਮੋਬਾਈਲ ਨੰਬਰ ਬੋਲੀ ਸਤਨਾਮ।
84398965।
ਠੀਕ ਹੈ। ਲੈ ਮਿੱਤਰੋ, ਸੰਪਰਕ ਕਰ ਸਕਦੇ ਤੁਸੀਂ। 9 ਲੀਟਰ ਬਿਲਕੁਲ ਜਮਾ ਤਿਆਰ ਆ ਮੌਕੇ ਦਾ, ਤੇ ਬੱਚਾ ਮਰ ਗਿਆ, ਚਾਟ ਤੇ ਮਿਲਦੀ ਆ। 25 ਦਿਨ ਟੀਕਾ ਭਰਾ ਨੂੰ ਬਈ। ਟੀਕੇ ਵਾਲਾ ਤਾਂ ਫਿਰ ਮੰਨ ਲਾ ਨਾ ਨੌਕਰੀ ਹੈ ਨਾ ਬੰਦਾ ਕੋਈ।
ਜਾਣੀ ਕਿ ਹਾਂ, ਖਾਲੀ ਮੰਨ ਕੇ ਚਲੋ ਅਗਲਾ।
ਹਾਂ, ਖਾਲੀ ਮੰਨ ਕੇ ਦੇਣੀ ਪਊ, ਕਿਉਂ ਐ ਨਾ ਚੱਕ ਤਾਂ ਆਉਂਦੀ ਨੀਗੀ। ਤੇ ਬਾਕੀ ਸਤਨਾਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਦੋ ਟਾਈਮ ਦੁੱਧ ਜਿਹੜੀ ਚਬਾਈ ਕਰਕੇ ਦੇ ਸਕਦਾ ਹਨਾ ਬਾਈ। ਝੋਟੀ ਚੰਗੀ ਆ, ਪਿੱਠ ਪੁੜੇ ਜਿਹੜੀ ਬਣਤਰ ਵਧੀਆ ਤੇ ਟੌਪ ਕੁਆਲਿਟੀ ਵਾਲੀ ਝੋਟੀ ਆ। ਤੇ ਇੱਕ ਬਾਈ ਕੋਲੇ ਹੋਰ ਆ ਗਈ ਮੱਝ, ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ। ਤੇ ਇਹ ਵੀ ਤੋਕੜਾ ਬਾਈ?
ਇਹ ਮਹੀਨੇ ਕੁ ਦੀ ਸੂਈ।
ਮਹੀਨੇ ਕੁ, ਠੀਕ ਆ। ਉਹ ਬੱਚਾ ਇਹਦਾ ਗਾ, ਉਹ ਬੱਚਾ ਸਾਹਮਣੇ ਇਹਦਾ ਗਾ। ਤੇ ਇੱਕ ਵਾਰ ਤੁਹਾਨੂੰ ਇਹ ਵੀ ਤੋਰ ਕੇ ਦਿਖਾ ਦਈਏ ਆਪਾਂ। ਮਹੀਨਾ ਸਵਾ ਮਹੀਨੇ ਸੂਈ ਲੱਗਦੀ ਹੈ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੁਰਦੀ ਨੂੰ ਇੱਕ ਵਾਰ ਚੈੱਕ ਕਰ ਲਓ, ਥਣ ਲੇਵਾ ਜਿਹੜਾ ਸਾਫ ਆ ਬਿਲਕੁਲ, ਤੇ ਸਿੰਗ ਜ਼ਰੂਰ ਖੁੱਲੇ ਥੋੜੇ ਜਿਹੇ। ਮੋੜਦਾ ਬਾਈ ਮੋੜਦਾ, ਟਾਇਟ ਆਰਡਰ ਦੀ ਆ। ਤੇ ਬਾਕੀ ਹਨਾ ਤੁਰਦੀ ਦਾ ਜਿਹੜਾ ਆਰਡਰ ਆ, ਗੋਡਿਆਂ ਦੇ ਵਿੱਚ ਫਸਮਾ ਦੀਂਦਾ ਹੈਗਾ ਹਨਾ। ਤੇ ਪੂਰਾ ਬਾਈ ਤੋਂ ਜਾਣਕਾਰੀ ਲੈ ਕੇ ਦਿੰਨੇ। ਥੋੜਾ ਜਿਹਾ ਮੰਡੀ ਜਿਵੇਂ ਆਪਾਂ ਕਹਿ ਦਈਏ ਨਾ, ਧੁੱਪ ਦੇ ਵਿੱਚ ਵੀ ਵੀਡੀਓ ਦਾ ਘੱਟ ਕਲੀਅਰਟੀ ਪੈਂਦੀ ਹੈ। ਤੇ ਆਹ ਸਾਹਮਣੇ ਬੱਚਾ ਖੜਾ, ਤੇ ਪੂਰੀ ਗੱਲਬਾਤ ਆਪਾਂ ਬਾਈ ਤੋਂ ਪੁੱਛ ਕੇ ਦਿੰਨੇ ਆ।
ਸਤਨਾਮ ਬਾਈ, ਜਿਹੜੀ ਆਹ ਆਪਾਂ ਤੋਰ ਕੇ ਸਹੀ 2 ਨੰਬਰ ਤੇ, ਇਹ ਮੰਨ ਲਾ ਕਿੰਨੇ ਟਾਈਮ ਦੀ ਸੂਈ ਹੋਈ ਆ?
ਇਹ ਮਹੀਨੇ ਕੁ ਦੀ ਆ।
ਮਹੀਨੇ ਕੁ ਦੀ, ਠੀਕ ਆ। ਤੇ ਬਾਈ ਦੁੱਧ ਹੁਣ ਇਸ ਟਾਈਮ 12 ਕਿਲੋ ਦੁੱਧ ਤਿਆਰ ਆ ਪੂਰਾ।
12 ਕਿਲੋ ਦੁੱਧ ਆ।
ਤੇ ਦੋ ਟਾਈਮ ਤਸੱਲੀ ਕਰ ਸਕਦਾ?
ਦੋ ਟਾਈਮ ਜਮਾ।
ਤਸੱਲੀ ਕਰਕੇ ਬਾਈ ਫੇਰ ਖਰੀਦ ਲਿਓ। ਥਣ ਲੇਵੇ ਬਿਲਕੁਲ ਸਾਫ ਆ, ਟਾਇਟ ਅੱਡਰ ਆ ਤੇ ਦੁੱਧ 12 ਕਿਲੋ ਬਾਈ ਕਹਿੰਦਾ ਤਿਆਰ ਆ। ਤੇ ਰੇਟ ਸਤਨਾਮ ਕੀ ਕਰਤਾ?
ਰੇਟ ਇਹਦਾ ਕਰਦੇ ਆ ਬਈ 95।
95,000। ਮਾਨਤਾਨ?
85 ਦੇ ਦਾਂਗੇ।
85,000 ਦੇ ਬਾਈ ਕਹਿੰਦਾ ਦੇ ਦਾਂਗੇ ਤੇ ਰੇਟ 95 ਕਰਦਾ। ਸਿੰਗ ਜ਼ਰੂਰ ਖੁੱਲੇ ਥੋੜੇ ਜਿਹੇ, ਥਣ ਲੇਵੇ ਦੇ ਇੱਕ ਨੰਬਰ ਆ ਬਿਲਕੁਲ। ਤੇ ਸਤਨਾਮ ਨਾਲ ਤੁਸੀਂ ਸੰਪਰਕ ਸਕਦੇ ਹੋ, ਕਰ ਸਕਦੇ ਹੋ। ਪਿੰਡ ਆ ਬਾਈ ਦਾ ਕਣਕਵਾਲ ਤੇ ਜ਼ਿਲ੍ਹਾ ਮਾਨਸਾ। ਹਰੇਕ ਮੰਡੀ ਤੇ ਬਾਈ ਆਉਂਦਾ, ਸਾਫ ਸੁਥਰੀਆਂ ਜਿਹੜੀਆਂ ਝੋਟੀਆਂ ਮੱਝਾਂ ਲੈ ਕੇ ਆਉਂਦਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੁੰਦਾ। ਲੈ ਵੀ ਦੋਸਤੋ, ਆਪਾਂ ਨੇ ਇੱਕ ਬਾਈ ਦੀ ਤੁਹਾਨੂੰ ਮੱਝ ਤੋਰ ਕੇ ਦਿਖਾਉਣੇ ਆ ਤੇ ਤਾਜੀ ਸੂਈ ਆ। ਇਧਰ ਨੂੰ ਲੈ ਚੱਲ ਬਾਈ, ਸਾਹਮਣੇ ਬੱਚਾ ਖੜਾ ਤੇ ਨਾੜੂ ਨੂੜਾ ਬਿਲਕੁਲ ਨਾਲ ਆ। ਜਿਵੇਂ ਕਿ ਤੋਰ ਤੋਰ, ਹਾਂ ਕੋਈ ਨਹੀਂ। ਪਰਸੋਂ ਸੂਈ ਆ ਕਹਿੰਦਾ ਤੇ ਬਾਕੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਬੱਚਾ ਤਾਂ ਬੰਨ ਲੈ ਇੱਥੇ ਹੀ, ਬੱਚਾ ਬੰਨ ਦੇ। ਚੱਲ ਤੋਰ ਲੈ, ਤੋਰ ਲੈ। ਬਾਕੀ ਥਣ ਲੇਵਾ ਸਾਫ ਬਿਲਕੁਲ, ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਹੈ ਨਾ। ਚੱਲ ਕੋਈ ਨਹੀਂ, ਬੰਨ ਦੇ ਫਿਰ। ਤੇ ਬਾਕੀ ਬੱਚਾ ਵੀ ਤੁਹਾਡੇ ਸਾਹਮਣੇ ਤੇ ਤਾਜੀ ਸੂਈ ਆ। ਥਣਾਂ ਦੀ ਜਿਹੜੀ ਬਣਤਰ ਆ ਬਿਲਕੁਲ ਸਹੀ ਆ, ਕੱਲਾ ਕੱਲਾ ਥਣ ਲੱਗਿਆ ਤੇ ਥੋੜਾ ਜਿਹਾ ਸੂਏ ਦਾ, ਜਿਵੇਂ ਆਪਾਂ ਕਹਿੰਦੇ ਸੂਏ ਦਾ ਮੰਨ ਜਾਂਦਾ ਪਸ਼ੂ, ਤੇ ਤਾਂ ਕਰਕੇ ਜਿਹੜਾ ਥੋੜਾ ਜਿਹਾ ਆਰਡਰ ਦੇ ਵਿੱਚ ਜੋਸ਼ ਆ ਜਿਹੜਾ ਘੱਟ ਆ। ਤੇ ਪੂਰੀ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਆ, ਫੇਰ ਆਪਾਂ ਰੇਟ ਰੂਟ ਸਾਰਾ ਤੁਹਾਨੂੰ ਪੁੱਛ ਕੇ ਦੇਵਾਂਗੇ। ਤੇ ਬਾਕੀ ਨਾੜੂਆ ਵੀ ਦੇਖ ਸਕਦੇ ਤੁਸੀਂ ਨਾ, ਬਿਲਕੁਲ ਜਮਾ ਨਾਲ ਆ ਤੇ ਮਗਰ ਵੀ ਕੱਟੀ ਆ।
ਆ ਬੱਚੇ ਦਾ ਨਾੜੂ ਮਗਰ ਵੀ।
ਥਣਾ ਸਪੇਸ ਜਿਹੜਾ ਬਹੁਤ ਸੋਹਣੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰ ਤੇ ਕਰਦੇ ਆ ਬਾਈ ਨਾਲ ਗੱਲਬਾਤ, ਲੈਣੇ ਪੂਰੀ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲ, ਕੀ ਨਾਮ ਬਾਈ?
ਹਰਪਾਲ ਜੀ।
ਹਰਪਾਲ, ਠੀਕ ਹੈ। ਹਰਪਾਲ, ਪਿੰਡ ਕਿਹੜਾ ਬਾਈ?
ਪਿੰਡ ਮੀਰਾਣਾ ਜੀ।
ਕਿਹੜਾ?
ਮੀਰਾਣਾ, ਮੀਰਾਣਾ, ਫਤਿਹਾਬਾਦ, ਹਰਿਆਣਾ ਤੋਂ।
ਮੀਰਾਣਾ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਚੋਂ ਆਇਆ। ਠੀਕ ਹੈ। ਤੇ ਨਾਮ ਆਪਣਾ, ਮੋਬਾਈਲ ਨੰਬਰ ਦੱਸੀ ਬਾਈ।
85720 86122।
ਠੀਕ ਹੈ, 85720 86 122, ਇਹ ਬਾਈ ਹਰਪਾਲ ਦਾ ਨੰਬਰ ਆ ਤੇ ਹਰਿਆਣੇ ਫਤਿਹਾਬਾਦ ਜ਼ਿਲ੍ਹੇ ਚੋਂ ਆਇਆ।
86 122।
ਤੇ ਬਾਈ ਹੁਣ ਮੰਨ ਲਾ ਸੂਈ ਕੈ ਦਿਨਾਂ ਦੀ ਆ?
ਸੂਈ ਬਈ 3 ਦਿਨਾਂ ਦੀ ਸੂਈ ਹੈ, ਨਾਰਾ ਦੁੱਧ ਵਾਲੇ ਵੀ।
3 ਦਿਨਾਂ ਦੀ, ਠੀਕ ਆ। ਤੇ ਮਗਰ ਕੱਟੀ ਆ ਹਨਾ?
ਮਗਰ ਕੱਟੀ ਹੈ, ਦੁੱਧ ਨੂੰ ਦੁੱਧ 16 ਲੀਟਰ ਚੋਇਆ, ਮੈਂ ਦੋ ਸੂਏ ਰੱਖੀ ਹੋਈ ਹੈ।
ਠੀਕ ਆ। ਤੇ ਹੁਣ ਕਿੰਨਾ ਤਿਆਰ ਆ ਮੰਨ ਲਾ?
ਹੁਣ ਭਰਾਵਾ 8-9 ਲੀਟਰ ਹੁਣ ਵੀ ਤਿਆਰ ਹੈ, ਕੱਢ ਲਾ ਬਿਲਕੁਲ ਬਾਹਰ।
ਤਿਆਰ ਆ, ਥੋੜਾ ਸੂਏ ਦਾ ਮੰਨੀ ਖੜੀ ਹਨਾ ਨਾਰਾ।
ਹਾਂ, ਨਾਰਾ ਦੁੱਧ ਨਾਰਾ ਨਾ, ਪਰਸੋਂ ਤੋਂ ਸੂਈ ਹੈ।
ਠੀਕ ਆ, ਪਰਸੋਂ ਸੂਈ ਆ ਤੇ ਬਾਕੀ 8-9 ਲੀਟਰ ਕਹਿੰਦਾ ਹੁਣ ਮੌਕੇ ਤੇ ਤਿਆਰ ਆ। ਤੇ ਬਾਕੀ ਪਿਛਲੇ ਸੂਏ 16-17 ਦਿੱਤਾ।
ਹਾਂ, 17 ਲੀਟਰ ਦੁੱਧ ਦਿੱਤਾ।
ਠੀਕ ਆ। ਤੇ ਬਾਈ ਰੇਟ ਕੀ ਕਰਤਾ?
ਰੇਟ ਬਈ 1.10 ਕਰਦੇ ਆ ਲੈ।
1.10।
ਹਾਂ, ਲੈਣ ਦੇਣ ਦੇ ਦਿਆਂਗੇ
ਲੈਣ ਦੇਣ ਕਿੱਥੋਂ ਤੱਕ ਹੋ ਜੂ?
95 95 ਦੀ ਦੇ ਦਿਆਂਗੇ।
ਠੀਕ ਹੈ, ਬਾਕੀ ਮੌਕੇ ਦੀ ਗੱਲ ਹੈ ਨਾ।
ਮੌਕੇ ਦੀ ਗੱਲ।
ਬਾਕੀ ਬਾਈ ਕਹਿੰਦਾ ਮੌਕੇ ਦੀ ਗੱਲ ਆ, ਰੇਟ 1.10 ਕਰਦਾ ਤੇ 95,000 ਦੀ ਕਹਿੰਦਾ ਦੇ ਦਿਆਂਗੇ ਹਨਾ। ਬਾਕੀ ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਫਤਿਹਾਬਾਦ ਜ਼ਿਲ੍ਹੇ ਚੋਂ ਆਇਆ ਹਰਪਾਲ, ਤਾਜ਼ੀ ਸੂਈ ਹੋਈ ਆ, ਮਗਰ ਕੱਟੀ ਆ, ਥੋੜਾ ਜਿਹਾ ਸੂਏ ਦੇ ਵਿੱਚ ਆਈ ਖੜੀ ਆ ਮੱਝ, ਤਾਂ ਕਰਕੇ ਐਂ ਜੇ ਲੱਗਦੀ ਆ। ਤੇ ਆਜੋ ਫਿਰ ਗਾਂ ਵਾਲੀਆਂ ਮੱਝਾਂ ਦਿਖਾਉਣੀਆਂ ਦੋਸਤੋ। ਲੈ ਵੀ ਦੋਸਤੋ ਨਾ ਇੱਕ ਆਪਾਂ ਬਾਈ ਦੀ ਗਾਂ ਤੋਰ ਕੇ ਦਿਖਾਉਣੀ ਆ HF ਦੀ, ਤੇ ਪੂਰੀ ਜਿਹੜੀ ਪਿਓਰ ਹੈਗੀ HF ਦੀ ਬਰੀਡ, ਜਿਵੇਂ ਆਪਾਂ ਕਹੀਏ ਹਨਾ, ਬਰੀਡ ਤੇ ਕੰਮ ਕਰਨਾ ਹੋਵੇ ਤਾਂ ਉਹ ਗਾਂ ਲੈ ਸਕਦਾ ਹਨਾ। ਤੇ ਬਾਕੀ ਕੱਚੀ ਆ ਤੇ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਫਾਰਮ ਵਾਲੀ ਗਾਂ ਗੀ, ਜਿਵੇਂ ਆਪਾਂ ਕਹੀਏ ਹਨਾ, ਫਾਰਮ ਦੇ ਵਿੱਚ ਕਿਸੇ ਭਰਾ ਨੇ ਰੱਖਣੀ ਚੰਗੀ ਗਾਂ ਤਾਂ HF ਦੀਆਂ ਮਿੱਤਰੋ ਇਹੋ ਜਿਹੀਆਂ ਬਹਿੜਾਂ ਜਿਹੜੀਆਂ ਬਰੀਡਾਂ ਦੇ ਕੰਮ ਕਰਨਾ ਪੈ ਸਕਦਾ ਹਨਾ। ਤੇ ਚੰਗੀ ਗਾਂ ਗੀ ਪੂਰੀ ਤੇ ਡੱਬੀ, ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਆਉਂਦੇ ਹਾਂ। ਇੱਕ ਵਾਰੀ ਤੁਹਾਨੂੰ ਥਣ ਲੇਵੇ ਦੀ ਬਣਤਰ ਦਿਖਾ ਦਈਏ, ਬਹੁਤ ਸੋਹਣਾ ਹਜੇ ਨੇ ਤਿਆਰ ਹੋਣਾ। ਤੇ ਬਾਕੀ ਪੂਰੀ ਗੱਲ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉੱਚਾ ਬੋਲੀ ਬਾਈ, ਨਾਮ ਦੱਸੀ।
ਟਿੰਕਾ ਬਾਈ ਮੇਰਾ ਨਾਮ, ਫਾਫੜੀ ਭਾਈ ਕੇ, ਜ਼ਿਲ੍ਹਾ ਮਾਨਸਾ।
ਟਿੰਕਾ, ਠੀਕ ਆ ਬਾਈ। ਪਿੰਡ ਹਾਵੜੇ ਬਾਈ ਕੇ, ਜ਼ਿਲ੍ਹਾ ਮਾਨਸਾ ਨਾ। ਠੀਕ ਆ, ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
9814888395।
ਠੀਕ ਆ, ਤੇ ਬਾਈ ਜਿਹੜੀ ਗਾਂ ਮੰਨ ਲਾ ਆਪਾਂ ਲੈ ਕੇ ਆਏ HF ਦੀ, ਕਿੰਨੇ ਸੂਏ ਸੂਗੀ?
ਇਹ ਤੀਜੇ ਸੂਏ ਸੂਗੀ ਬਾਈ।
ਤੀਜੇ ਸੂਏ। ਤੇ ਘਰ ਦੀ ਆ ਬਾਈ ਆਪਣੀ ਕਿ ਵਪਾਰ ਕਰਦੇ ਆ?
ਹਾਂ ਬਾਈ, ਘਰੇ ਨਾ ਵਪਾਰ ਨਹੀਂ ਬਾਈ।
ਠੀਕ ਹੈ, ਘਰ ਦੀ ਆ। ਠੀਕ ਹੈ, ਤੇ ਬਾਈ ਕਿੰਨੇ ਦਿਨਾਂ ਦੀ ਕੱਚੀ ਹੁਣ?
ਇਹ 10 ਤੋਂ 12 ਦਿਨ ਦੀ ਕੱਚੀ ਹੈਗੀ ਆ ਬਾਈ,
12 ਦਿਨ ਦੀ, ਮੰਨ ਲਾ 12-15 ਦਿਨ ਲੈ ਜੂਗੀ।
ਲਊਗੀ ਬਾਈ।
ਤੇ ਆਰਡਰ ਬਹੁਤ ਸੋਹਣਾ ਤਿਆਰ ਕਰ ਜੂ ਬਾਈ ਹਨਾ, ਜਿਵੇਂ ਹੁਣ ਵੀ ਵਧੀਆ ਕਰ ਛੱਡਿਆ। ਤੇ ਕੀ ਦੁੱਧ ਦੀ ਰਿਪੋਰਟ ਸੀ ਬਾਈ ਪਿਛਲੇ ਸੂਏ?
ਇਹਦੇ 26 ਤੋਂ 28 ਲੀਟਰ ਦੁੱਧ ਦਿੰਦੀ ਆ।
ਠੀਕ ਆ, ਠੀਕ ਆ, ਮੰਡਾ ਸੀਮਨ ਲੱਗਿਆ, ਚੰਗਾ ਸੀਮਨ।
ਰਮਾਡਾ ਦਾ ਸੀਮਨ ਲੱਗਿਆ ਹੋਇਆ ਇਹਦੇ,
ਤੇ ਬਾਕੀ ਬਾਈ ਆਪ ਕਿਹੜੇ ਦੀ ਤਾਂ ਨਹੀਂ ਪਤਾ?
ਆਪ ਦਾ ਨਹੀਂ ਪਤਾ ਬਾਈ।
ਠੀਕ ਆ, ਤੇ ਬਾਈ ਐਤਕੀ ਮੰਨ ਲਾ ਕਿੰਨੀ ਉਮੀਦ ਲੱਗੂ ਦੁੱਧ ਦੀ?
ਇਹ ਬਈ ਗਰਮੀ ਕਰਕੇ ਲੀਟਰ ਤੋਂ ਘੱਟ ਲਾ ਸਕਦੀ ਆ, ਵਧਣ ਦਾ ਤਾਂ ਕੋਈ ਚਾਂਸ ਹੈ ਨਹੀਂ ਗਰਮੀ ਕਰਕੇ ਦਿੱਕਤ ਆ।
ਠੀਕ ਹੈ, ਗਰਮੀ ਚ ਆ ਗਿਆ ਹਨਾ। ਠੀਕ ਆ, ਤੇ ਬਾਈ ਰੇਟ ਦੀ ਗੱਲ ਆ ਜਾਂਦੀ, ਰੇਟ ਕੀ ਕਰਤਾ?
ਰੇਟ ਆਪਾਂ ਇਹਦਾ 95,000 ਕਰਿਆ ਬਈ, ਲੈਣ ਦੇਣੀ ਮਾਣ ਤਾਣ ਕਰ ਦਾਂਗੇ।
ਲੈਣ ਦੇਣ ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂਜੀ।
ਲੈ ਮਿੱਤਰੋ, ਜਿਹਨੂੰ ਪਰਖ ਆ ਨਾ ਬਰੀਡ ਦੇ ਜਿਵੇਂ ਕੰਮ ਕਰਨਾ ਤਾਂ ਚੰਗਾ ਮੁੱਲ ਬਾਈ ਲਾ ਕੇ ਨਾ ਘਰੇ ਤਿਆਰ ਕਰ ਸਕਦਾ। ਤੇ ਬਾਕੀ ਟੀਕਾ ਵੀ ਜਿਵੇਂ ਆਪਾਂ ਕਹੀਏ ਚੰਗਾ ਭਰਾਇਆ ਹੋਇਆ ਡਾਇਮੰਡ ਦਾ। ਤੇ 15 ਕੁ ਦਿਨਾਂ ਦੀ ਹਜੇ ਕੱਚੀ ਆ, 12-15 ਦਿਨ ਲਿਜਾ ਸਕਦੀ ਆ। ਤੇ ਗਾਂ 'ਚ ਕਮੀ ਕੋਈ ਨਹੀਂ ਹੈਗੀ, HF ਦੀ ਆ ਪਿਓਰ। ਤੇ ਬਰੀਡ ਤੇ ਆ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਤਾਂ ਉਹ ਗਾਂ ਖਰੀਦ ਸਕਦਾ। ਤੇ ਬਾਈ ਨਾਲ ਸੰਪਰਕ ਵੀ ਕਰ ਲਓ। ਪਿੰਡ ਬਾਈ ਦਾ ਫਾਫੜਿਆ, ਜ਼ਿਲ੍ਹਾ ਮਾਨਸਾ, ਘਰ ਦੀ ਗਾਂ ਗੇ, ਕੋਈ ਵਪਾਰੀਆਂ ਕੋਲੇ ਨਹੀਂ। ਤੇ ਚੰਗਾ ਸੀਮਨ ਲੱਗਿਆ ਹੋਇਆ। ਤੇ ਬਾਕੀ ਤੀਜੇ ਸੂਏ ਜਿਹੜਾ ਨੇ ਸੂਣਾਗਾ। ਤੇ ਪਿਛਲੇ ਸੂਏ ਦੁੱਧ ਦੀ ਰਿਪੋਰਟ 26 ਤੋਂ 28 ਲੀਟਰ ਬਾਈ ਕਹਿੰਦਾ ਦੁੱਧ ਦੀ ਰਿਪੋਰਟ ਜਿਹੜੀ ਹੈਗੀ ਸੀ। ਇਸ ਵਾਰ ਕਹਿੰਦਾ ਲੀਟਰ 2 ਲੀਟਰ ਫਰਕ ਵੀ ਪੈ ਸਕਦਾ, ਕਿਉਂਕਿ ਗਰਮੀ ਦੇ ਵਿੱਚ ਜ਼ਿਆਦਾ ਆਈ ਜਿਵੇਂ ਹਨਾ, ਮੂਹਰੇ ਜੇਠ ਹਾੜ ਆਉਂਦਾ ਤੇ ਹੁਣ ਵੀ ਜਿਵੇਂ ਗਰਮੀ ਜ਼ਿਆਦਾ ਆ, ਤੇ ਇਹਦਾ ਕਰਕੇ ਜਿਹੜਾ ਦੁੱਧ ਘੱਟ ਸਕਦੀ ਹੈ। ਤੇ ਬਾਕੀ ਵਧਣ ਦਾ ਤਾਂ ਬਾਕੀ ਦੋਸਤੋ ਹਨਾ ਅਗਲੇ ਸਾਂਭ ਸੰਭਾਲ ਡਿਪੈਂਡ, ਜਿਵੇਂ ਹਨਾ ਫੋਗਰ ਸਿਸਟਮ ਲੱਗਿਆ ਹੋਇਆ ਤੇ ਠੰਡੇ ਥਾਂ 'ਚ ਰਹਿਣਾ ਤਾਂ ਦੁੱਧ ਚੰਗਾ ਵੀ ਕੱਢ ਸਕਦੀ ਹੈ। ਤੇ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ, ਪਿੰਡ ਫਾਫੜੇ, ਜ਼ਿਲ੍ਹਾ ਮਾਨਸਾ। ਤੇ ਚੰਗੀ ਵਹਿੜ ਲੈ ਕੇ ਆਇਆ ਪਸ਼ੂ ਮੰਡੀ ਮਾਨਸਾ ਦੇ, ਟੌਪ ਕੁਆਲਿਟੀ ਵਾਲੀ ਵਹਿੜ ਹੈਗੀ, ਜ਼ਰੂਰ ਸੰਪਰਕ ਕਰ ਲਿਓ।
ਇੱਕ ਨਾ ਤੋਕੜ ਗੱਭਣ ਝੋਟੀ ਦਿਖਾਉਣੀ ਤੁਹਾਨੂੰ ਰੋਸੇ ਰੰਗ ਦੀ, ਤੇ ਬਾਕੀ ਥਣ ਹਵਾਨਾ ਜਿਹੜਾ ਬਿਲਕੁਲ ਸਾਫ਼ ਹੈਗਾ ਤੇ ਝੋਟੀ ਵੀ ਚੰਗੀ ਹੈ। ਬਾਕੀ ਬੱਚਾ ਹੈ ਨਹੀਂ, ਰੋਸੀ ਹੈਗੀ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਉੱਥੇ ਲੈਣੇ ਆ। ਬੰਨ ਦੇ ਬਾਈ, ਕੋਈ ਨਹੀਂ। ਤੇ ਥਣ ਲੇਵਾ ਜਿਹੜਾ ਸਾਫ਼ ਹੈਗਾ ਪੂਰਾ। ਆਰਡਰ ਕੁਆਲਿਟੀ ਦੀ ਗੱਲ ਕਰੀਏ ਤਾਂ ਆਰਡਰ ਕੁਆਲਿਟੀ ਚੰਗੀ, ਪਿੱਠ ਪੁੜੇ ਦੀ ਬਣਤਰ ਵੀ ਜਿਹੜੀ ਸੋਹਣੀ ਆ। ਤੇ ਰੋਸੀ ਆ ਮਿੱਤਰੋ, ਬੱਚਾ ਹੈ ਨਹੀਂ। ਤੇ ਬਾਕੀ ਗੱਲਬਾਤ ਆ ਜਿਹੜੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ, ਡਿਟੇਲ ਕੀ ਹੈ ਸਾਰੀ। ਉੱਚਾ ਬੋਲੀ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਬਾਈ ਨਾਮ ਦੱਸਿਓ।
ਮਲਕੀਤ ਰਾਮ।
ਬਲਜੀਤ?
ਮਲਕੀਤ।
ਮਲਕੀਤ। ਮਲਕੀਤ, ਪਿੰਡ ਬਾਈ?
ਭਗਤਪੁਰਾ ਮੋੜ,
ਭਗਤ। ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਬਰਨਾਲਾ ਜੀ।
ਬਰਨਾਲਾ। ਤੇ ਮਲਕੀਤ, ਜਿਹੜੀ ਆਪਾਂ ਝੋਟੀ ਬਾਈ ਤੋਰ ਕੇ ਹੋਈ, ਕਿਵੇਂ ਸੂਏ ਇਹ?
ਇਹ ਵੀ ਜੀ ਤੀਜੇ ਸੂਏ, ਬੱਚਾ ਹੈ ਨਹੀਂ।
ਤੀਜੇ ਸੂਏ, ਬੱਚਾ ਹੈ ਨਹੀਂ ਹਨਾ? ਠੀਕ ਆ। ਤੇ ਗੱਭਣ ਕਿੰਨੇ ਟਾਈਮ ਦੀ ਬਾਈ?
3 ਮਹੀਨਿਆਂ ਦੀ ਚੈੱਕ।
3 ਮਹੀਨੇ, ਚੈੱਕ ਪਾਸ ਜਾਵਾਂ।
ਹਾਂ ਜੀ।
ਦੁੱਧ ਬਾਈ?
ਦੁੱਧ ਹੈ ਵੀਰੇ 10 ਕਿਲੋ।
10 ਕਿਲੋ ਪੂਰਾ, ਤਸੱਲੀ ਕਰ ਲੈ ਦੋ ਟਾਈਮ ਹਨਾ।
ਹਾਂ ਹਾਂ ਹਾਂ।
ਇੱਕ ਵਾਰੀ ਮੋਬਾਈਲ ਨੰਬਰ ਬੋਲਿਓ।
9855748681।
ਠੀਕ ਹੈ, ਇਹ ਬਾਈ ਬਲਜੀਤ ਦਾ ਨੰਬਰ ਆ। ਤੇ ਦੁੱਧ ਹੈਗਾ ਬਾਈ 10 ਕਿਲੋ ਹਨਾ।
10 ਕਿਲੋ, 10 ਕਿਲੋ ਵੀਰੇ।
ਤੇ ਰੇਟ ਦੀ ਗੱਲ ਆਂਦੀ ਬਲਜੀਤ, ਰੇਟ ਕੀ ਕਰਤਾ ਬਾਈ?
ਮੁੱਲ ਦਾ 80 ਕਰਦੀ, 75 ਹੀ ਛੱਡਦਾ।
75,000 ਦੀ।
ਹਾਂ,
ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਲਿਓ। ਰੋਸੇ ਰੰਗ 'ਚ ਤੇ ਚੰਗੀ ਆ, ਬੱਚਾ ਹੈ ਨਹੀਂ। ਤੇ ਚਾਟ ਚੂਟ ਤੇ ਮਿਲਦੀ ਆ ਬਾਈ ਕੇ?
ਆ ਥਾਪੀ ਤੇ ਮਿਲ ਬਈ।
ਠੀਕ ਹੈ, ਥਾਪੀ ਤੇ ਮਿਲਦੀ ਆ। ਦੋ ਟਾਈਮ ਤਸੱਲੀ ਤੁਸੀਂ ਕਰਕੇ ਦੇ ਸਕਦੇ ਹੋ। 3 ਮਹੀਨੇ ਦੇ ਗੱਭਣਾ, ਚੈੱਕ ਕਰਾ ਕੇ ਜਿਹੜੀ ਝੋਟੀ ਫੇਰ ਖਰੀਦ ਸਕਦੇ ਹੋ। ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਬਰਨਾਲਾ ਜ਼ਿਲ੍ਹਾ ਬਲਜੀਤ ਦਾ, ਤੇ ਚੰਗੇ ਪਸ਼ੂ ਲੈ ਕੇ ਆਉਂਦਾ ਪਸ਼ੂ ਮੰਡੀ ਮਾਨਸਾ ਦੇ। ਧੰਨਵਾਦ ਦੋਸਤੋ ਅੱਜ ਦੀ ਮੰਡੀ ਦੇਖਣ ਦੇ ਲਈ। ਤੇ ਬਾਕੀ ਜਿਹੜਾ ਮੰਡੀ ਹਜੇ ਭੱਬਲ ਭੂਸੇ 'ਚ ਆ, ਜਲਦੀ ਮੰਡੀ ਜਿਹੜੀ ਇਹ ਪੂਰੀ ਭਰਨ ਲੱਗੂਗੀ। ਤੇ ਜਿਹੜੇ ਭਰਾ ਨਵੇਂ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ।